ਅ, ਮਿੰਟੂ ਜੀ, ਅ, ਜਦੋਂ ਮੈਂ ਤੇ ਪਹਿਲਾਂ ਹੀ ਕਿਹਾ ਸੀਗਾ ਵੀ ਪੰਜਾਬ ਦੀ ਸਿਆਸਤ ਦੇ ਵਿੱਚ ਤੇ ਜ਼ਿਆਦਾਤਰ ਆਹੀ ਕੁਝ ਹੁੰਦਾ ਹੈ। ਰਵਨੀਤ ਬਿੱਟੂ ਹੋਰਿਆਂ ਦਾ ਇੱਕ ਹੋਰ ਬਿਆਨ ਸਾਹਮਣੇ ਆ ਰਿਹਾ, ਉਹ ਕਹਿੰਦੇ ਕਿ ਡੇਰੇ ਦੇ ਕਰਕੇ ਅਕਾਲੀ ਦਲ ਵਾਲਿਆਂ ਨੇ ਬੇਅਦਬੀ ਕਰਾਈ। ਗੱਲ ਬਹੁਤ ਵੱਡੀ ਹੈ। ਫਿਰ ਉਹ ਚਿੱਟੇ ਵਾਲਾ ਇਲਜ਼ਾਮ ਵੀ ਇਹ ਵੀ ਅਕਾਲੀਆਂ ਵੇਲੇ ਕੰਮ ਸ਼ੁਰੂ ਹੋਇਆ। ਹੁਣ ਇਸ ਗੱਲ ਨੂੰ ਕਿਵੇਂ ਵੇਖਿਓ ਵੀ ਇਸ ਵੇਲੇ ਜਦੋਂ ਅਕਾਲੀ ਲਗਾਤਾਰ ਰੈਲੀਆਂ ਤੇ ਹੈ, ਅਕਾਲੀ ਲਗਾਤਾਰ ਕਹਿ ਲਓ ਵੀ ਇੱਕ ਸਰਗਰਮੀ ਤੇ ਹੈ?
ਵੇਖੋ, ਰਵਨੀਤ ਬਿੱਟੂ ਇਸ ਵੇਲੇ ਮਤਲਬ ਕ੍ਰਿਕਟ ਖੇਡੀ ਤੁਸੀਂ ਕਦੇ ਜ਼ਿੰਦਗੀ 'ਚ?
ਬਿਲਕੁਲ ਖੇਡੀ, ਬਹੁਤ ਖੇਡੀ। ਮੈਂ ਤੇ ਅੱਜ ਇੱਕ ਇੰਟਰਵਿਊ 'ਚ ਕਹਿ ਕੇ ਹਟਿਆ ਕਿ ਮੈਂ ਕ੍ਰਿਕਟਰ ਬਣਨਾ ਚਾਹੁੰਦਾ ਸੀ।
ਅੱਛਾ, ਠੀਕ ਆ। ਹਾਂ, ਤਿੰਨ ਚਾਰ ਸੁਪਨੇ ਆਪਣੇ ਸਾਰੇ ਪੰਜਾਬੀਆਂ ਦੇ ਕਾਮਨ ਹੀ ਹੁੰਦੇ। ਮੈਂ ਸਿੰਗਰ ਬਣਨਾ ਚਾਹੁੰਦਾ ਸੀ, ਮੈਂ ਐਕਟਰ ਬਣਨਾ ਚਾਹੁੰਦਾ ਸੀ, ਮੈਂ ਕ੍ਰਿਕਟਰ ਬਣਨਾ ਚਾਹੁੰਦਾ ਸੀ, ਮੈਂ ਫੌਜੀ ਬਣਨਾ ਚਾਹੁੰਦਾ ਸੀ, ਮੈਂ ਪੁਲਿਸ 'ਚ ਹੋਣਾ ਚਾਹੁੰਦਾ ਸੀ।
ਹਾਂਜੀ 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 ਹੂੰ ਇੰਨੀਆਂ ਕੁ ਚੀਜ਼ਾਂ ਦਾ ਪਤਾ ਹੁੰਦਾ ਬਸ, ਇਹ ਤੋਂ ਜ਼ਿਆਦਾ ਪੰਜਾਬੀਆਂ ਦੇ ਵਿਚਾਰਿਆਂ ਨੂੰ ਮਾਰਗਦਰਸ਼ਨ ਤੋਂ ਬਿਨਾਂ ਪਤਾ ਹੀ ਨਹੀਂ ਲੱਗਦਾ।
ਆਹੀ ਹੈ ਆ, ਬਸ ਆਹੀ ਚੀਜ਼ਾਂ। ਨਹੀਂ ਨਹੀਂ ਨਹੀਂ, ਮੈਂ ਤਾਂ ਕਹਿਣਾ ਕਿ ਸਾਡੇ ਪੰਜਾਬੀ ਨਾਸਾ ਦੇ ਵਿਗਿਆਨੀ ਬਣਨ ਬਈ, ਸਪੇਸ 'ਚ ਜਾਣ, ਉਚਾਈਆਂ ਛੂਹਣ।
ਜੀ।
ਕ੍ਰਿਕਟ ਦੇ ਵਿੱਚ ਇੱਕ ਸ਼ਬਦ ਬੋਲਿਆ ਜਾਂਦਾ ਲੱਪੇਬਾਜ਼ੀ, ਬਈ ਟੈਕਨੀਕਲੀ ਕੋਈ ਬੰਦਾ ਸਾਊਂਡ ਨਹੀਂ ਹੁੰਦਾ, ਅੰਨੇ ਵਾਹ ਉਹਨੇ ਕਮਾਉਣਾ, ਜੇ ਟੋਲੇ ਤੇ ਚੜ ਗਈ ਪਾ ਰਿਆ, ਨਹੀਂ ਤੇ ਆਪ ਦਾ ਕੰਮ ਹੋ ਗਿਆ, ਜਾਂ ਆਪ ਹੈ ਨਹੀਂ ਤੇ ਜਾਂ ਗਾਹਕ ਹੈ ਨਹੀਂ, ਉਹਨੂੰ ਕਹਿੰਦੇ ਆ ਲੱਪੇਬਾਜ਼।
ਹੂੰ ਜੀ। ਜੀ, ਬਿਲਕੁਲ। ਹੂੰ ਜੀ।
ਠੀਕ ਹੈ ਜੀ। ਇਹ ਇਸ ਵੇਲੇ ਲੱਪੇਬਾਜ਼ ਬੱਲੇਬਾਜ਼ ਦੀ ਅੰਦਾਜ਼ ਦੇ ਵਿੱਚ ਖੇਡ ਰਿਹਾ ਬਿੱਟੂ ਸਾਹਿਬ।
ਹੂੰ
ਜੇ ਤੇ ਪ੍ਰਿਯੰਕਾ ਗਾਂਧੀ ਆ ਗਈ, ਚੱਲ ਬਾਈ, ਜੇ ਰਾਹੁਲ ਗਾਂਧੀ, ਚੱਲ ਬਾਈ।
ਜੀ। ਰਾਹੁਲ ਗਾਂਧੀ।
ਅੱਜ ਅਕਾਲੀ ਠੋਕ ਤੇ
ਹੂੰ
ਬਈ ਕਹਿੰਦੇ ਜੀ ਬੇਅਦਬੀਆਂ ਦਾ ਮਾਮਲਾ ਡੇਰੇ ਨਾਲ ਜੋੜਿਆ, ਡੇਰੇ ਦੇ ਕਹਿਣ ਤੇ ਬੇਅਦਬੀ ਕਰਵਾਈ। ਅਰੇ ਸਾਹਿਬ, ਹੱਥ ਜੋੜ ਕੇ ਬੇਨਤੀ ਹੈ ਬਿੱਟੂ ਸਾਹਿਬ, ਉਸ ਡੇਰੇ ਦਾ ਨਾਂ ਤੇ ਲਓ, ਸਾਨੂੰ ਤਾਂ ਪਤਾ ਨਹੀਂ।
ਹੂੰ
ਲਿਓ ਜਰਾ ਡੇਰੇ ਦਾ ਨਾਂ, ਕਿਹੜਾ ਨਾਮ
ਜੀ। ਕਿਹੜਾ ਡੇਰਾ ਹੈ?
ਲਿਆ ਨਾ?
ਨਹੀਂ ਸਰ।
ਦੱਸਿਓ, ਆਡੀਅੰਸ ਚ ਦੱਸਿਓ ਕਿ ਡੇਰੇ ਦਾ ਨਾਮ ਲਿਆ ਕਿ ਨਹੀਂ।
ਹਾਂਜੀ, ਜੇ ਕਿਸੇ ਨੇ ਸੁਣਿਆ ਹੋਵੇ ਤੇ ਤੁਸੀਂ ਦੱਸ ਦਿਓ, ਅਸੀਂ ਤਾਂ ਨਹੀਂ ਸੁਣਿਆ।
ਜੇ ਉਹਨਾਂ ਦਾ ਬਿਆਨ ਤੁਸੀਂ ਵੀਡੀਓ ਦੇ ਰੂਪ ਚ ਸੁਣਿਆ, ਮੈਂ ਤਾਂ ਪੜ੍ਹਿਆ, ਉੱਥੇ ਤਾਂ ਡੇਰਾ ਲਿਖਿਆ ਕੱਲਾ।
ਜੀ। ਹੂੰ
ਠੀਕ ਹੈ ਨਾ ਜੀ? ਹੁਣ ਬਿੱਟੂ ਸਾਹਿਬ ਦੱਸਣ ਕਿ ਅਕਾਲੀਆਂ ਦਾ ਨਾਂ ਤੁਸੀਂ ਜੋੜ ਰਹੇ ਹੋ ਬੇਅਦਬੀਆਂ ਨਾਲ।
ਜੀ।
ਠੀਕ ਹੋ ਗਿਆ, ਦਲੇਰੀ ਦਾ ਕੰਮ ਹੈ, ਪਰ ਉਸ ਬਈ ਡੇਰੇ ਦਾ ਨਾਂ ਜੇ ਤੁਸੀਂ ਨਹੀਂ ਲਿਆ, ਜੇ ਲਾ ਕੇ ਕਹਿ ਰਿਹਾ ਮੈਂ, ਉਹ ਨਹੀਂ ਸੁਣੀ ਇਹਨਾਂ ਦੀ ਬਾਈਟ ਸਟੇਟਮੈਂਟ ਜਿਹੜੀ ਵੀਡੀਓ ਦੇ ਰੂਪ 'ਚ, ਮੈਂ ਅਖਬਾਰ 'ਚ ਪੜ੍ਹਿਆ ਤਾਂ ਉਹਦੇ 'ਚ ਤਾਂ ਡੇਰਾ ਲਿਖਿਆ ਸੀ ਇੱਕ ਡੇਰੇ ਦੇ ਕਹਿਣ ਤੇ।
ਹੂੰ ਜੀ। ਹਾਂਜੀ। ਹੂੰ
ਤਾਂ ਡੇਰਾ ਜੇ ਅਖਬਾਰ ਨਹੀਂ ਲਿਖ ਰਿਹਾ, ਉਹਨਾਂ ਦੀ ਜੁਰਤ ਫੁੱਸ ਹੋ ਗਈ, ਤੇ ਜੇ ਇਹ ਨਹੀਂ ਬੋਲੇ ਤੇ ਫਿਰ ਕਾਣਾ ਹੋ ਗਿਆ ਕੰਮ।
ਹਾਂਜੀ।
ਕਿਉਂ? ਕਿਉਂਕਿ ਉਸ ਡੇਰੇ ਤੋਂ ਕੰਮ ਲੈ ਰਹੇ ਹੋ ਹਰਿਆਣੇ 'ਚ।
ਹੂੰ
ਉਸ ਡੇਰੇਦਾਰ ਨੂੰ ਤੁਸੀਂ ਵਾਰ-ਵਾਰ ਵਾਰ-ਵਾਰ ਪੈਰੋਲ ਦਵਾ ਰਹੇ ਹੋ ਹਰ ਮੌਕੇ ਤੇ।
ਜੀ।
ਹਨੀਪ੍ਰੀਤ ਆਰਐਸਐਸ ਦੇ ਇੱਕ ਲੀਡਰ ਦੇ ਬਹੁਤ ਨੇੜੂ ਆ, ਫਿਰ ਅਸੀਂ ਸਮਝੀਏ ਕਿ ਬਿੱਟੂ ਸਾਹਿਬ ਨਿਸ਼ਾਨਾ ਇੱਕ ਤਰਫਾ ਲਾ ਰਹੇ ਹੋ, ਦੂਜੇ ਤਰਫੋਂ ਬਚਾ ਰਹੇ ਹੋ।
ਹੂੰ। ਜੀ।
ਇਹ ਤਾਂ ਉਹੀ ਗੱਲ ਆ ਨਾ। ਇੱਕ ਇੱਥੇ ਸਾਹਿਬ ਕੋਈ ਵੀਡੀਓ ਪਾ ਰਹੇ ਸੀਗੇ ਆਪਣੇ ਏਰੀਏ 'ਚ, ਕਹਿੰਦੇ ਜੀ ਫਲਾਣਾ ਅਫਸਰ ਕਰਪਸ਼ਨ ਕਰਦਾ ਤੇ ਉਹਦੇ ਉਤਲਾ ਅਫਸਰ ਹੈ ਨਾ ਜਿਹੜਾ, ਉਹ ਬੜਾ ਇਮਾਨਦਾਰ ਹੈ। ਹੁਣ ਉਤਲੇ ਅਫਸਰ ਦੀ ਸਾਰੀ ਦੇਖ ਰੇਖ ਹੈ, ਡਿਊਟੀ ਹੈ।
ਜੀ।
ਮੈਂ ਕਿਹਾ ਲੈ ਹੋ ਗਿਆ ਹੀ ਕੰਮ।
ਜੇ ਅੱਖਾਂ ਮੀਚ ਲਈਆਂ ਤੇ ਤਾਂ ਵੀ ਹੋ ਗਏ ਸ਼ਾਮਲ।
ਇੱਕ ਨਾਲ ਇੱਕ ਨਾਲ ਹੁਣ ਦੁਸ਼ਮਣੀ ਕੱਢਣ ਡਿਆ ਜੇ ਸਮਾਜ ਸੇਵੀ, ਤੇ ਇੱਕ ਨਾਲ ਯਾਰੀ ਪੁਗਾ ਰਿਹਾ ਜੇ।
ਜੀ। ਮਿੱਤਰਤਾ ਪੁਗਾ ਰਿਹਾ ਜੀ।
ਆ ਵੇਖੋ ਵੇਖੋ ਵੇਖੋ, ਆ ਕੋਈ ਚੱਲਦਾ ਬਈ।
ਹੂੰ।
ਇੱਕ ਤੇ ਨਿਸ਼ਾਨਾ ਜੇ ਲਾ ਰਹੇ ਜੇ ਬਈ, ਤੇ ਦੂਜੇ ਤੇ ਵੀ ਕਹੋ।
ਹੂੰ।
ਤੁਸੀਂ ਤੁਸੀਂ ਤੇ ਉਸ ਡੇਰੇ ਵਾਲੇ ਦੀਆਂ ਸੁਣਵਾਈਆਂ ਫਾਸਟ ਟਰੈਕ ਤੇ ਲੈ ਗਏ, ਜਿਸ ਤਰੀਕੇ ਨਾਲ ਸੁਣਵਾਈਆਂ ਚੱਲ ਰਹੀਆਂ।
ਹੂੰ।
ਤਾਂ ਗੱਲ ਇਹ ਆ ਕਿ ਬਈ ਤੁਸੀਂ ਆਪਣੇ ਮੂੰਹੋਂ ਡੇਰੇ ਦਾ ਵੀ ਨਾਂ ਲਓ, ਲੋਕ ਸੁਣਨ।
ਜੀ।
ਡੇਰਾ ਤਾਂ ਪਤਾ ਹੀ ਹੈ,
ਹੂੰ, ਆ ਦੋਸਤ ਵੀ ਹੁਣ ਤੇ ਕਨਫਰਮ ਕਰ ਰਿਹਾ ਵੀ ਡੇਰਾ ਸ਼ਬਦ ਹੀ ਵਰਤ।
ਡੇਰਾ ਸ਼ਬਦ ਇਸਤੇਮਾਲ ਕੀਤਾ ਨਾ, ਫਿਰ ਕਾਣ ਹੈ, ਕਾਣ ਹੈ ਤੁਹਾਡੇ ਚ।
ਜੀ। <laughs> ਜੀ।
ਡੇਰਾ ਸਿਰਸਾ ਜੋੜਿਆ ਜਾਂਦਾ ਇਹਦੇ ਨਾਲ,
ਹੂੰ।
ਬੇਅਦਬੀਆਂ ਨਾਲ। ਤੁਹਾਡੀ ਜੁਰਤ ਜਿਹੜੀ ਹੈ ਉਹ ਸਿਆਸੀ ਮੁਫਾਦ ਨਹੀਂ ਪੈਣ ਦਿੰਦੇ ਸਾਹਿਬ। ਤਾਂ ਗੱਲ ਇਹ ਹੈ ਕਿ ਜੇ ਅਕਾਲੀਆਂ ਨੇ ਅਜਿਹਾ ਕੀਤਾ ਤੇ ਭਾਈ ਤੁਸੀਂ ਮਾਨ ਸਰਕਾਰ ਤੇ ਦਬਾਅ ਬਣਾਓ।
ਜੀ ਬਿਲਕੁਲ।
ਹੁਣ ਅਕਾਲੀ ਹੈ ਨਹੀਂਗੇ ਗੇਮ 'ਚ,
ਜੀ ਆ ਬਿਲਕੁਲ, ਹੁਣ ਮੌਕੇ ਤੇ ਉਹ ਨਹੀਂ ਕਰ ਸਕਦੇ।
ਹੁਣ ਉਹਨਾਂ ਨੂੰ ਕਹੋ ਕਿ ਭਾਈ ਅੰਦਰ ਕਰੋ ਇਹਨਾਂ ਨੂੰ, ਸਜ਼ਾਵਾਂ ਦਵਾਓ ਇਹਨਾਂ ਨੂੰ।
ਹੂੰ। ਜੀ।
ਇਹਨਾਂ ਨੇ ਜੇ ਵਾਅਦਾ ਕਰਕੇ ਉਸ ਵਾਅਦੇ ਨੂੰ ਬੇਅਦਬੀ ਦਾ ਨਿਆਂ ਨਹੀਂ ਕੀਤਾ, ਯਾਨੀ ਤੁਸੀਂ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਹੁਣ ਇਹਨਾਂ ਦੇ ਖਿਲਾਫ ਇੱਕ ਮੁਹਿੰਮ ਕਿੰਨੀ ਕੁ ਛੇੜੀ ਹੈ ਬਈ ਕਿ ਭਾਈ ਮਾਨ ਅਸੀਂ ਤੈਨੂੰ ਘੇਰਾਂਗੇ, ਕਰ ਜ਼ਰਾ ਨਿਆਂ।
ਜੀ। ਜੀ। ਆਓ, ਜੇ ਤੁਹਾਨੂੰ ਇਹ ਜਾਣਕਾਰੀ ਹੈ ਤੇ ਹੋ ਸਕਦਾ ਤੁਹਾਡੇ ਕੋਲ ਕੋਈ ਸਬੂਤ ਵੀ ਹੋਵੇ।
ਕਦੇ ਕਹਿ ਦੇਣਾ ਪ੍ਰਿਯੰਕਾ ਗਾਂਧੀ ਨੇ ਉੱਥੇ ਭੇਜਿਆ ਗਾ, ਖਾਲਿਸਤਾਨੀ ਬੈਠੇ ਸਨ, ਮੈਨੂੰ ਮਾਰ ਦੇਣਾ ਸੀ। ਤੇ ਉਸ ਟਾਈਮ ਉਸ ਟਾਈਮ ਇਹ ਹਰਜੀਤ ਗਰੇਵਾਲ ਨੂੰ ਜੁੱਤੀ ਲਾ ਲਾ ਕੇ ਪੈਂਦੇ ਸੀ, ਇਹ ਸੰਸਦ ਦੇ ਵਿੱਚ ਰੋਂਦੇ ਸੀ।
ਹੂੰ।
ਅੱਜ ਕਹਿੰਦੇ ਜੀ ਖਾਲਿਸਤਾਨੀ ਉੱਥੇ ਬੈਠੇ ਸਨ ਅੰਦੋਲਨ ਦੇ ਵਿੱਚ, ਉਹਨਾਂ ਨੇ ਮੈਨੂੰ ਮਾਰ ਦੇਣਾ ਸੀ।
ਜੀ।
ਕਦੇ ਕਹਿੰਦੇ ਹੁੰਦੇ ਸਿੱਖਾਂ ਦਾ ਅਪਮਾਨ ਹੋ ਗਿਆ, ਰਾਹੁਲ ਗਾਂਧੀ ਵਾਲਾ ਜਿਹੜਾ ਪ੍ਰਕਰਨ ਵਾਪਰਿਆ। ਅਰੇ ਬਿੱਟੂ ਸਾਹਿਬ ਬਈ ਛੇੜਾ ਤੇ ਛੇੜਾ ਤੁਸੀਂ
ਜੀ।
ਕੱਲਾ ਉਹਨਾਂ ਨੇ ਕਹੀਆਂ ਤੁਹਾਨੂੰ, ਲੜਾਈ ਤੁਹਾਡੀ ਸਿਆਸੀ ਆ, ਉਹ ਕੰਮ ਫੇਲ ਹੋਇਆ, ਦੂਜੇ ਪਾਸੇ ਤੁਰ ਪਏ ਕਿਸਾਨਾਂ ਵਾਲੇ ਪਾਸੇ, ਪ੍ਰਿਯੰਕਾ ਵਾਲੇ ਪਾਸੇ, ਹੁਣ ਉੱਥੋਂ ਗਾਂਹ ਵੱਧ ਗਏ ਹੋ ਕਿ ਅਕਾਲੀਆਂ ਨੇ ਆਹ ਕੀਤਾ ਵਾਹ ਕੀਤਾ।
ਹੂੰ, ਲੈ ਗਏ ਹੋ ਤੁਸੀਂ ਹੋਰ ਪਾਸੇ ਖਿੱਚ ਗਏ। ਹੂੰ। ਜੀ।
ਭਾਈ ਤੁਹਾਡੀ ਕੇਂਦਰ 'ਚ ਸਰਕਾਰ ਆ, ਮਾਨ ਸਾਹਿਬ ਦੀ ਇੱਥੇ ਆ, ਜਿੰਨੇ ਬੇਅਦਬੀਆਂ ਕੀਤੀਆਂ ਸੀ ਤੇ ਕਹਿੰਦੇ ਕੱਖ ਨਾ ਰਹੇ ਉਹਦਾ, ਤੇ ਕੱਖ ਨਾ ਰਹੇ ਜਿਹੜਾ ਬਚਾਉਂਦਾ ਪਿਆ, ਜਾਂ ਕੱਖ ਨਾ ਰਹੇ ਉਹਦਾ ਜਿਹੜਾ ਕੱਖ ਕਰ ਨਹੀਂ ਰਿਹਾ।
ਹਾਂ, ਬਿਲਕੁਲ। ਜੀ।
ਅਸੀਂ ਤੇ ਹੁਣ ਬਦਦੁਆ ਹੀ ਦੇ ਸਕਦੇ, ਪਰ ਸਾਡੇ ਕੋਲ ਕੀ ਆ?
ਜੀ।
ਤੁਸੀਂ ਤਾਂ ਜੁਰਤ ਨਾਲ ਕੁਝ ਵੀ ਨਹੀਂ ਕਰ ਰਹੇ।
ਹੂੰ।
ਪੁੱਛੋ ਤੁਹਾਡੇ ਨਾਲ ਯਾਰੀ ਦੋਸਤੀ ਹੈ ਮਾਨ ਸਾਹਿਬ ਦੀ, ਹੁਣ ਪਤਾ ਨਹੀਂ ਇਸ ਮੌਕੇ ਹੈ ਕਿ ਨਹੀਂ, ਤੁਸੀਂ ਤਾਂ ਗੂੜੇ ਯਾਰ ਸੀ।
ਹੂੰ।
ਕਦੇ ਪੁੱਛ ਲਿਓ ਕਿ ਭਾਈ ਤੁਸੀਂ ਇਹਨਾਂ ਮਾਮਲਿਆਂ ਦੇ ਵਿੱਚ, ਮੌੜ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਿਉਂ ਨਹੀਂ ਅੱਗੇ ਵਧਾਈ?
ਹੂੰ।
ਤੁਸੀਂ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਡੇਰੇਦਾਰ ਤੋਂ ਪੁੱਛਗਿੱਛ ਕਿਉਂ ਨਹੀਂ ਕੀਤੀ ਭਾਈ? ਪੁੱਛ ਲਓ ਤੁਸੀਂ, ਤੁਸੀਂ ਪੁੱਛਣਾ ਹੈ ਨਾ ਸਾਹਿਬ,
ਜੀ ਜੀ ਬਿਲਕੁਲ, ਤੁਸੀਂ ਪੁੱਛ ਸਕਦੇ ਹੋ, ਅਸੀਂ ਪੁੱਛਾਂਗੇ ਤੇ ਫਿਰ ਗੁੱਸਾ ਵੀ ਕਰ ਜਾਂਦੇ ਆ।
ਤੁਸੀਂ ਉਹਨਾਂ ਦੇ ਖਿਲਾਫ ਮੁਹਿੰਮ ਕੀ ਛੇੜੀ ਆ?
ਜੀ।
ਜੇ ਇੰਨਾ ਹੀ ਆ ਬਾਈ, ਉਹਨਾਂ ਨੂੰ ਕਹੋ ਕਿ ਜੇ ਅਕਾਲੀਆਂ ਨੇ ਕੀਤਾ ਸਾਬਤ ਕਰਕੇ ਉਹਨਾਂ ਨੂੰ ਸਜ਼ਾਵਾਂ ਦਵਾਓ।
ਜੀ।
ਇਹ ਰੈਲੀਆਂ ਕਰਦੇ ਫਿਰਦੇ ਨੇ ਮਸਤੀ ਨਾਲ, ਤੁਸੀਂ ਛੇੜੋ ਲਹਿਰ।
ਹੂੰ। ਹੁਣ ਤੇ ਹੁਣ ਤੇ ਬਹੁਤ ਸਮਾਂ ਹੋ ਗਿਆ ਹਨਾ, ਹਰ ਵਾਰੀ ਤੁਸੀਂ ਬਹਾਨਾ ਲਾਉਣੇ ਆ ਵੋਟਾਂ ਵੇਲੇ ਆ ਕੇ ਵੀ ਅਸੀਂ ਆਹ ਬੇਅਦਬੀਆਂ ਦਾ ਇਨਸਾਫ ਕਰਾਵਾਂਗੇ ਜੀ, ਆਹ ਕਰਾਂਗੇ, ਉਹ ਕਰਾਂਗੇ। ਆਹ ਪੰਜਵਾਂ ਸਾਲ ਹੈ ਮੰਨ ਲਓ ਨੇੜੇ ਹੈ, ਹੁਣ ਫੇਰ ਉਹੀ ਮੁੱਦੇ ਸ਼ੁਰੂ ਹੋ ਗਏ ਆ।
ਹੂੰ
ਹੁਣ ਇਹਨਾਂ ਮੁੱਦਿਆਂ ਤੇ ਫੇਰ ਰਾਜਨੀਤੀ ਹੋ ਜਾਣੀ ਆ, ਫੇਰ ਲੋਕਾਂ ਨੇ ਵੋਟਾਂ ਪਾ ਦੇਣੀਆਂ, ਫੇਰ ਚਾਰ ਸਾਲ ਕੁਛ।
ਨਹੀਂ, ਤਥਾਤਮਕ ਤੌਰ ਤੇ ਚੀਜ਼ਾਂ ਨੂੰ ਸਾਬਤ ਕਰੋ ਨਾ।
ਹੂੰ।
ਐਕਚੁਅਲੀ ਜਾਂਚ ਪੜਤਾਲ ਚੱਲ ਰਹੀ ਆ, ਤੁਹਾਡੇ ਕੋਲ ਏਜੰਸੀਆਂ ਨੇ ਕੇਂਦਰ ਦੀਆਂ ਬਹੁਤ ਤਗੜੀਆਂ, ਇਹਨਾਂ ਚੀਜ਼ਾਂ 'ਚ ਸਾਬਤ ਕਰੋ, ਨਵੇਂ ਸਬੂਤ ਕੱਢ ਕੇ ਐਸਆਈਟੀ ਨੂੰ ਰੱਖ ਦਿਓ, ਮਾਨ ਸਾਹਿਬ ਨੂੰ ਘੇਰ ਲਓ ਕਿ ਲਿਆ ਬਾਈ ਕਰਦੇ ਟਰਾਇਲ, ਤੇ ਦੁਨੀਆ ਭਰ ਦੇ ਵਿੱਚ ਸਿੱਖ ਜਿਹੜੇ ਆ ਬਈ ਤੁਹਾਡੇ ਗੋਗੇ ਗਾਉਣ ਲੱਗ ਜਾਣਗੇ ਕਿ ਰਵਨੀਤ ਬਿੱਟੂ ਨੇ ਯਾਰ ਆਪਣੀ ਜ਼ਿੰਦਗੀ 'ਚ, ਆਪਣੇ ਸਿਆਸੀ ਕੈਰੀਅਰ 'ਚ ਬਾ ਕਮਾਲ ਕੰਮ ਕੀਤਾ, ਤੁਸੀਂ ਤਾਂ ਹੀਰੋ ਬਣ ਜਾਓਗੇ ਸਾਹਿਬ।
ਜੀ। ਹੂੰ। ਬਿਲਕੁਲ। ਬਾਕੀ ਮੈਨੂੰ ਲੱਗਦਾ ਬਾਕੀ ਬਿਆਨ ਦੇਣ ਦੀ, ਬਾਕੀ ਗੱਲਾਂ ਕਰਨ ਦੀ ਲੋੜ ਹੀ ਨਾ ਪਵੇ ਸ਼ਾਇਦ, ਜੇ ਇਹ ਕੰਮ ਹੋ ਜੇ ਤੇ।
ਹਾਂਜੀ ਹਾਂ,
ਖੈਰ, ਬਹੁਤ ਸ਼ੁਕਰੀਆ ਜੀ ਜਸਪ੍ਰੀਤ ਜੀ, ਸੁਖ ਮੈਂਬਰ ਸਾਹਿਬ, ਪਿੰਦਰ ਜੀ, ਧੰਨਵਾਦ ਜੀ ਤੁਹਾਡਾ, ਮਿਹਰਬਾਨੀ ਸਾਰੇ ਦੋਸਤਾਂ ਦੀ। ਮਨਪ੍ਰੀਤ ਕੌਰ ਜੀ।
ਇਹਨਾਂ ਦਾ ਅਸਲ 'ਚ ਰੌਲਾ ਮੈਂ ਤੁਹਾਨੂੰ ਦੱਸਿਆ ਤੇ ਅਰਵਿੰਦ ਖੰਨਾ ਨੂੰ ਲੈ ਗਏ, ਠੀਕ ਹੈ ਜੀ।
ਹਾਂਜੀ, ਗੁੱਸਾ ਤੇ ਉਹ ਹੋਇਆ।
ਇਹਨਾਂ ਦਾ ਮੈਂ ਤੁਹਾਨੂੰ ਕੱਲ ਹੀ ਗੱਲ ਕਰ ਰਿਹਾ ਸੀ ਨਾ ਕਿ ਇਹਨਾਂ ਦਾ ਹੁਣ ਕੰਮ ਚੱਲੂਗਾ, ਇਹ ਮਾਲਵੇ 'ਚ ਆ ਰਹੇ ਆ, ਉਹ ਇਹਨਾਂ ਦੇ ਬੰਦੇ ਪੱਟ ਰਹੇ ਆ, ਤਾਂ ਬਸ ਇਹੀ ਹੈ, ਖੇੜਿਆਂ ਨੂੰ ਲਈ ਜਾਂਦਾ ਕੋਈ ਪੁੱਟ ਕੇ ਸਿਆਲੋਂ ਬੂਟਾ।
ਹਾਂਜੀ। ਹੂੰ। ਹੂੰ।
ਹੁਣ ਇਹ ਬੂਟੇ ਜਿਹੜੇ ਇਦਾਂ ਹੀ ਪੱਟੀ ਜਾਣਗੇ, ਇਦਾਂ ਹੀ ਜਿਹੜੇ ਫਿਰ ਉਹਦੇ ਉਹਦੇ ਮਗਰ ਉਹਦਾ ਉਹਦਾ ਹੀ ਕੰਮ ਚੱਲੀ ਜਾਊਗਾ।
ਹੂੰ। ਕੰਡਿਆਲੇ ਬੂਟੇ ਪੱਟ ਪੱਟ ਕੇ ਇੱਕ ਦੂਜੇ ਦੇ ਸੁੱਟੀ ਜਾਂਦੇ ਹਨ।
ਹਾਂਜੀ।
ਖੈਰ ਮਿੰਟੂ ਜੀ, ਜਾਂਦੇ ਜਾਂਦੇ ਇੱਕ ਬਹੁਤ ਵੱਡੀ ਖਬਰ, ਬਹੁਤ ਵੱਡੀ ਜਾਣਕਾਰੀ ਅਸੀਂ ਤੁਹਾਡੇ ਤੋਂ ਲੈਣੀ ਹੈ ਤੇ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਹੈ। ਬੋਗਸ ਖਰੀਦ ਵਾਲਾ।